ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਮਾਘ ਦੇ ਮਹੀਨੇ ਦੀ ਸ਼ੁਰੂਆਤ ਹੋਈ ਹੈ। ਵੈਸੇ ਤੇ ਗੁਰਬਾਣੀ ਅਨੁਸਾਰ ਸਾਰੇ ਹੀ ਮਹੀਨੇ ਪਵਿੱਤਰ ਹਨ, ਪਰ ਸਤਿਗੁਰਾਂ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਮਨ ਉਸ ਸੱਚੇ ਪਾਤਸ਼ਾਹ ਦੇ ਨਾਲ ਜੁੜ ਜਾਵੇ। ਆਓ ਜੀ ਆਪਾਂ ਵਿਚਾਰ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਮਝਾ ਰਹੇ ਨੇ, ਸਿੱਖਾ, ਮਾਘ ਦੇ ਮਹੀਨੇ ਅੰਦਰ ਰੰਗੇ ਹੋਏ ਗੁਰਮੁਖਾਂ ਦੀ ਸੰਗਤ ਵਿੱਚ ਬੈਠੀਂ, ਉਹਨਾਂ ਦੀ ਧੂੜੀ ਦਾ ਇਸ਼ਨਾਨ ਕਰੀਂ, ਆਪ ਨਾਮ ਜਪੀਂ, ਕੇਵਲ ਆਪ ਹੀ ਨਾ ਜਪੀਂ, ਦੂਜਿਆਂ ਨੂੰ ਵੀ ਜਪਾਉਣਾ ਕਰੀਂ। ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਦੁਨਿਆਵੀ ਮਾਇਆ ਇਕੱਠੀ ਕਰਕੇ ਦੂਸਰਿਆਂ ਨੂੰ ਦਸਵੰਧ ਵੰਡੀਦਾ ਏ, ਇਸੇ ਤਰ੍ਹਾਂ ਇਹ ਅਧਿਆਤਮਕ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਕਿ ਤੂੰ ਨਾਮ ਜਪੀਂ, ਨਾਮ ਜਪਣ ਦੇ ਨਾਲ ਤੇਰੇ ਦੁੱਖ ਦੂਰ ਹੋਣਗੇ ਤੇ ਦੂਜਿਆਂ ਦੇ ਵੀ ਦੁੱਖ ਦੂਰ ਕਰੀਂ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਨਮ ਅਤੇ ਕਰਮਾਂ ਦੀ ਜਿਹੜੀ ਮੈਲ ਹੈ ਉਹ ਉਤਰ ਜਾਂਦੀ ਹੈ। ਮਹਾਰਾਜ ਕਹਿੰਦੇ ਜਦੋਂ ਸੰਗਤ ਵਿੱਚ ਬੈਠਾਂਗੇ ਮਨ ਦੇ ਉੱਤੋਂ ਗੁਮਾਨ ਚਲਿਆ ਜਾਂਦਾ ਹੈ। ਅਕਸਰ ਹੀ ਅਸੀਂ ਸੰਸਾਰ ਵਿੱਚ ਵੇਖਦੇ ਹਾਂ ਕਿ ਗੁਮਾਨ ਬਹੁਤ ਮਾੜੇ ਕਰਮ ਕਰਵਾ ਦਿੰਦਾ ਹੈ, ਜਿਸ ਦਾ ਲੇਖਾ ਉਸ ਅਕਾਲ ਪੁਰਖ ਦੀ ਦਰਗਾਹ ਤੇ ਜਾ ਕੇ ਦੇਣਾ ਪੈਂਦਾ ਹੈ। ਸੱਚੇ ਪਾਤਸ਼ਾਹ ਜੀ ਫਰਮਾ ਰਹੇ ਨੇ, ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੁਆਨ ਕਹਿੰਦੇ ਨੇ ਜੀ ਕੁੱਤੇ ਨੂੰ। ਕਹਿੰਦੇ ਲੋਭ ਦਾ ਜਿਹੜਾ ਕੁੱਤਾ ਨਾ ਹਰ ਜੀਵ ਦੇ ਅੰਦਰ ਹੈ। ਕਾਮ ਤੇ ਕ੍ਰੋਧ, ਇਹ ਲੋਭ ਦਾ ਕੁੱਤਾ ਕਾਮ ਤੇ ਕ੍ਰੋਧ ਇਹ ਪੋਹ ਨਹੀਂ ਸਕਦਾ, ਇਹ ਮੋਹ ਨਹੀਂ ਸਕਦਾ ਜੇਕਰ ਪਰਮੇਸ਼ਰ ਦਾ ਨਾਮ ਜਪਾਂਗੇ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ।
ਉਸ ਅਕਾਲ ਪੁਰਖ ਵਾਹਿਗੁਰੂ ਦੇ ਦੱਸੇ ਹੋਏ ਮਾਰਗ ਅਨੁਸਾਰ ਚੱਲਦੇ ਹੋਏ, ਸੱਚ ਦੇ ਰਸਤੇ ਤੇ ਚੱਲਦੇ ਹੋਏ, ਮਹਾਰਾਜ ਕਹਿੰਦੇ ਫਿਰ ਜਹਾਨ ਵੀ ਉਸਤਤ ਕਰੇਗਾ। ਪਰ ਜੇਕਰ ਮਨ ਵਿੱਚ ਚਲਾਕੀ ਹੋਵੇ, ਚੁਸਤੀ ਹੋਵੇ, ਸੱਚੇ ਪਾਤਸ਼ਾਹ ਕਹਿੰਦੇ ਫਿਰ ਬਹੁਤਾ ਸਮਾਂ ਨਹੀਂ ਲੱਗਦਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਤੇ ਲੇਖਾ ਦੇਣਾ ਪੈਂਦਾ ਹੈ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਅਠਾਹਠ ਤੀਰਥਾਂ ਦਾ ਜੋ ਫਲ ਹੈ ਨਾ, ਮਹਾਰਾਜ ਕਹਿੰਦੇ ਭਾਈ ਸਾਰਾ ਪੁੰਨ ਜੋ ਵੀ ਕਿਰਿਆ ਹੈ ਗੁਰਮੁਖਾਂ ਦੇ ਲਈ ਉਹ ਜੀਵ ਤੇ ਦਇਆ ਕਰਨਾ ਹੈ, ਭਾਵ ਜੀਵਾਂ ਤੇ ਰਹਿਮ ਕਰਨਾ, ਭਾਵੇਂ ਉਹ ਮਨੁੱਖਾ ਦੇਹੀ ਅੰਦਰ ਹੈ, ਭਾਵੇਂ ਉਹ ਜੀ ਜੰਤ ਹਨ। ਸੱਚੇ ਪਾਤਸ਼ਾਹ ਕਹਿੰਦੇ ਭਾਈ ਹੱਕ ਸੱਚ ਦੀ ਖਾਣੀ ਹੈ, ਸੋ ਜੀਵਾਂ ਦੇ ਉੱਤੇ ਦਇਆ ਕਰਨੀ ਹੈ। ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਹਦੇ ਉੱਤੇ ਉਹ ਵਾਹਿਗੁਰੂ ਕਿਰਪਾ ਕਰ ਦਿੰਦਾ ਹੈ, ਉਹ ਤਰੁੱਠ ਕੇ ਦੇ ਦਿੰਦਾ ਹੈ, ਦਇਆ ਕਰਕੇ ਰਹਿਮ ਕਰਕੇ ਬਖਸ਼ ਦਿੰਦਾ ਹੈ, ਝੋਲੀ ਵਿੱਚ ਇਹ ਦਾਤ ਪਾ ਦਿੰਦਾ ਹੈ। ਉਹ ਸੱਜਣ, ਉਹ ਪੁਰਖ ਸਿਆਣਾ ਹੋ ਜਾਂਦਾ ਹੈ, ਉਹ ਸੁਜਾਨ ਹੋ ਜਾਂਦਾ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਤਿਨਾਂ ਤੋਂ ਬਲਿਹਾਰਨੇ ਜਾਈਏ ਜੀ, ਜਿਨ੍ਹਾਂ ਨੇ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਪਾ ਲਿਆ ਹੈ, ਉਹਨਾਂ ਤੋਂ ਕੁਰਬਾਨ ਜਾਈਏ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਉਹ ਸੁੱਚੇ ਹਨ, ਉਹਨਾਂ ਤੇ ਕਿਰਪਾ ਹੁੰਦੀ ਹੈ ਜਿਨ੍ਹਾਂ ਦੇ ਉੱਪਰ ਪੂਰਾ ਗੁਰੂ ਮਿਹਰਬਾਨ ਹੋ ਜਾਵੇ। ਨਹੀਂ ਤੇ ਸੱਚੇ ਪਾਤਸ਼ਾਹ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕੁਸੁੱਧਾ ਕਾਲੀਆਂ, ਬਾਹਰੋਂ ਚਿਟਵੀਆਂ, ਰੀਸਾਂ ਕਰੇ ਤੇ ਨਾੜੀਆਂ, ਜੋ ਸੇਵੈ ਦਰ ਖੜੀਆਂ। ਸੱਚੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਨਹੀਂ ਬਣਨਾ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਦੇ ਉੱਪਰ ਪੂਰਨ ਗੁਰੂ ਦੀ ਕਿਰਪਾ ਹੋ ਜਾਵੇ, ਮਿਹਰਬਾਨ ਹੋ ਜਾਵੇ, ਉਹ ਭਾਈ ਸੁੱਚੇ ਹਨ। ਬਾਕੀ ਤੇ ਸਾਰਾ ਝੂਠ ਦਾ ਪਸਾਰਾ ਹੈ। ਸੋ ਆਪਾਂ ਇਹ ਸੇਧ ਲੈਣੀ ਹੈ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਬਾਣੀ ਅਤੇ ਬਾਣਾ ਬਖਸ਼ ਦੇਵੋ। ਮਹਾਰਾਜ, ਆਪ ਹੀ ਸੁੱਚੇ ਕਰ ਸਕਦੇ ਹੋ, ਸਾਡੇ ਸਾਰਿਆਂ ਤੇ ਅਪਾਰ ਕਿਰਪਾ ਕਰਕੇ ਸਾਨੂੰ ਸੁੱਚੇ ਬਣਾ ਲਓ, ਬਾਣੀ ਹਿਰਦੇ ਵਿੱਚ ਵਸਾ ਦਿਓ। ਸੋ ਸਾਰਿਆਂ ਨੂੰ ਭਾਈ ਸੰਗਰਾਂਦ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।